ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਨਾ ਬਹੁਤਾ ਕੌੜਾ ਨਹੀਂ ਬੋਲਣਾ, ਅੱਜ ਦੀ ਵੀਡੀਓ ਵਿੱਚ ਮਿੱਠਾ ਮਿੱਠਾ ਬੋਲੂ। ਜਿਹੜੇ ਪੰਜਾਬ ਦੇ ਵਿੱਚ ਅਸ਼ਲੀਲਤਾ ਖਤਮ ਕਰਨ ਵਾਲੇ ਯੋਧੇ ਨੇ, ਜਿਹੜੇ ਕਹਿੰਦੇ ਨੇ ਅੰਮ੍ਰਿਤਪਾਲ ਮਹਿਰੋਂ ਇੱਜ਼ਤਾਂ ਦਾ ਰਾਖਾ ਹੈ, ਇੱਜ਼ਤਾਂ ਦਾ ਰਾਖਾ ਤਾਂ ਭੱਜ ਗਿਆ, ਪਤਾ ਨਹੀਂ ਕਿੱਥੇ ਬੈਠਾ। ਤੇ ਬਹੁਤੇ ਲੋਕ ਇਹ ਵੀ ਕਹਿੰਦੇ ਸੀ, ਕਹਿੰਦੇ ਨੇ ਕਿ ਕੰਚਨ ਕੁਮਾਰੀ ਦਾ, ਕਮਲ ਕੌਰ ਦਾ ਨਹੀਂ, ਕਮਲ ਕੌਰ ਦੀ ਸੀਟ ਖਾਲੀ ਹੋ ਗਈ ਵੀ ਹੁਣ ਜਿਹਨੇ ਸੰਭਾਲਣੀ ਹੈ ਸੰਭਾਲ ਲਓ। ਅੱਛਾ, ਜਿਹੜੇ ਬਾਕੀ ਯੋਧੇ ਨੇ ਅੰਮ੍ਰਿਤਪਾਲ ਦੇ ਸਾਥੀ, ਅੰਮ੍ਰਿਤਪਾਲ ਦੀਆਂ ਕਤੀੜਾਂ, ਉਹਨਾਂ ਨੂੰ ਇੱਕ ਖਬਰ ਦੇਣੀ ਹੈ, ਜੇ ਲੱਤਾਂ ਭਾਰ ਝੱਲਦੀਆਂ ਨੇ, ਜੇ ਝੱਲ ਲਓਗੇ ਵੀ ਪੁਲਿਸ ਮੂਧੇ ਪਾ ਕੇ ਪਟਾ ਫੇਰੂਗੀ, ਜੇ ਆਕੜ ਹੈਗੀ ਆ। ਆ ਇੱਕ ਬਾਬਾ ਹੋਇਆ ਹਿੰਦੂ ਕਮਿਊਨਿਟੀ ਵਿੱਚੋਂ ਹੈ, ਨਾਲੇ ਜਿਹੜੇ ਮੇਰੇ ਤੇ ਚਿੱਕੜ ਉਛਾਲਦੇ ਵੀ ਉਹਨਾਂ ਦੀ ਗੱਲ ਨਹੀਂ ਕਰਦਾ, ਕਰਨ ਲੱਗਾ ਹੁਣ ਮਿੱਠਾ ਮਿੱਠਾ ਬੋਲੂ, ਸੁਣਿਓ ਧਿਆਨ ਦੇ ਨਾਲ। ਇਹ ਬਾਬਾ ਹੈਗਾ ਜੀ, ਮੈਂ ਪੜ੍ਹ ਕੇ ਸੁਣਾਉਣਾ ਪੂਰੀ, ਬਾਬਾ ਸੰਕਰਾ ਨੰਦ ਫਰਾਰ, ਲੁਧਿਆਣੇ ਵਿੱਚ ਇਹਦਾ ਡੇਰਾ ਹੈ ਤੇ ਇਹ ਅਸ਼ਲੀਲ ਹਰਕਤ ਕਰਦਾ ਸੀ। ਇੱਕ ਬੀਬੀ ਨਾਲ ਵੀਡੀਓ ਵਾਇਰਲ ਹੋ ਗਈ, ਲੋਕਾਂ ਨੇ ਜਾ ਕੇ ਮੰਗ ਰੱਖੀ ਕਿ ਇਹ ਡੇਰਾ ਬੰਦ ਹੋਵੇ। ਕਮਲ ਕੌਰ ਤਾਂ ਮਾਰਤੀ, ਮਾਰਨ ਵਾਲਾ ਯੋਧਾ ਭੱਜ ਵੀ ਗਿਆ। ਜਿਹੜੇ ਹੁਣ ਵੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਗੰਦਗੀ ਸਾਫ਼ ਕਰਨੀ ਹੈ, ਅਸ਼ਲੀਲ ਹਰਕਤਾਂ ਜਿਹੜੇ ਕਰਦੇ ਨੇ, ਹੁਣ ਆ ਜਿਹੜਾ ਬਾਬਾ ਹੈ ਨਾ ਸੰਕਰਾ ਨੰਦ, ਇਹ ਫਰਾਰ ਹੈ ਜੀ, ਇਹਨੂੰ ਲੱਭ ਲਓ, ਲੱਭ ਕੇ ਇਹਦੇ ਗੋਲੀ ਮਾਰੋ, ਇਹਨੂੰ ਫਾਹਾ ਦੇ ਦਿਓ, ਜੋ ਵੀ ਤੁਹਾਡੇ ਕੋਲੇ ਇੰਤਜ਼ਾਮ ਹੈਗਾ ਮਾਰਨ ਦਾ ਉਹ ਕਰੋ। ਪਤਾ ਹੈ ਵੀ ਅਗਲੇ ਦੇ ਪਿੱਛੇ ਪਾਵਰ ਹੈ, ਜੇ ਕਿਤੇ ਕੋਈ ਉਂਗਲ ਵੀ ਕਰ ਲਈ ਵੀ ਟੁਕੜੇ ਟੁਕੜੇ ਕਰਕੇ ਪਤਾ ਨਹੀਂ ਕਿਹੜੇ ਝਟਕਾਈ ਕੋਲੇ ਵੇਚੂ ਅਗਲਾ, ਇਹ ਚੰਗੀ ਤਰ੍ਹਾਂ ਪਤਾ ਆ। ਪਿੱਛੇ ਜੇ ਨਾ ਇੱਕ ਸਟੇਟ ਦੀ ਖਬਰ ਸੀ, ਕਹਿੰਦੇ ਕੁੱਤੇ ਬਾਹਲੇ ਸੀ ਉੱਥੇ ਅਵਾਰਾ, ਤੇ ਇੱਕ ਨੇ ਜਾ ਕੇ ਢਾਬਾ ਪਾ ਲਿਆ, ਉਹ ਇੱਕ ਕੁੱਤਾ ਵੱਢਿਆ ਕਰਨ ਤੇ ਵੱਢ ਕੇ ਬਣਾ ਕੇ ਖਵਾ ਦਿਆ ਕਰਨ। ਤੇ ਜਦੋਂ ਕੁੱਤੇ ਘਟ ਗਏ, ਇੱਕ ਦਿਨ ਕਿਸੇ ਮਾਲਕ ਦਾ ਰੱਖਿਆ ਹੋਇਆ ਕੁੱਤਾ ਵੱਢਤਾ ਉਹਨਾਂ ਨੇ, ਤੇ ਉਸੇ ਮਾਲਕ ਨੂੰ ਕਹਿਤਾ ਕਿ ਆਓ ਰੋਟੀ ਖਵਾਈਏ, ਤੇ ਉਹ ਖਾ ਕੇ ਤੁਰ ਗਿਆ, ਘਰੇ ਕੁੱਤਾ ਥਿਆਇਆ ਨਾ।
ਇਹ ਇਹ ਖਬਰ ਲੱਗੀ ਹੋਈ ਆ। ਪਤਾ ਹੈ ਵੀ ਜੇ ਇੱਧਰ ਨੂੰ ਮੂੰਹ ਕੀਤਾ, ਅਗਲਾ ਕੁੱਤਿਆਂ ਦੀ ਤਰ੍ਹਾਂ ਵੱਢ ਕੇ ਐ ਨਹੀਂ ਪਤਾ ਕਿਹੜੇ ਢਾਬੇ ਤੇ ਬਣਾ ਕੇ ਖਵਾ ਦੇ, ਉਧਰ ਤਾਂ ਨਹੀਂ ਮੂੰਹ ਕਰਨਾ। ਇਹ ਮੈਂ ਦੱਸਿਆ ਜੀ, ਜੇ ਕੋਈ ਯੋਧਾ ਹੋਵੇ ਪੰਜਾਬ ਵਿੱਚ, ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਯੋਧਾ ਕਹਿੰਦੇ ਨੇ, ਉਹ ਜ਼ਿੰਮੇਵਾਰੀ ਲੈ ਲਿਓ ਜੀ। ਆ ਬਹੁਤੇ ਮੈਨੂੰ ਗਾਲਾਂ ਗੂਲਾਂ ਕੱਢਦੇ, ਉਹਨਾਂ ਨੂੰ ਬੇਨਤੀ ਹੈ, ਕੋਈ ਦੁਬਈ ਬੈਠਾ ਹੈ, ਕੋਈ ਮਾਸਕਟ ਬੈਠਾ ਹੈ, ਇਹ ਕਤੀੜਾ ਪਤਾ ਕੌਣ ਨੇ? ਜਿਹੜੇ ਕਹਿੰਦੇ ਸੀ ਸਾਡੇ ਘਰ ਰੋਟੀ ਨਹੀਂ ਪੱਕਦੀ ਜੇ, ਇਹ ਜ਼ਿਆਦਾ ਮਾਝੇ ਦੇ ਹੁੰਦੇ ਆ, ਮੈਂ ਪਰਿਵਾਰ ਤੋਂ ਵੱਖਰਾ ਰਹਿਣਾ, ਮੈਂ ਦਿਹਾੜੀ ਕਰਨ ਚੱਲਣਾ, ਉੱਥੇ ਜਾ ਕੇ ਸੂਰਮੇ ਬਣਦੇ। ਵੀ ਜੇ ਅਗਲਿਆਂ ਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਇਹੋ ਜਿਹੀਆਂ ਪੋਸਟਾਂ ਪਾ ਰਹੇ ਹੋ, ਅਗਲੇ ਕੰਪਨੀ ਵਿੱਚੋਂ ਬਾਹਰ ਕੱਢ ਕੇ ਇੰਡੀਆ ਨੂੰ ਭੇਜਣਗੇ, ਇਹ ਗੱਲ ਚੇਤੇ ਰੱਖਿਓ। ਚਲੋ ਕੋਈ ਨਹੀਂ, ਉਹ ਤੁਹਾਡਾ ਕਿੱਤਾ ਹੈ। ਪਰ ਜਿਹੜਾ ਬਾਬਾ ਹੈ ਨਾ, ਤਿੰਨ ਵਾਰੀ ਨਾਂ ਲੈਣਾ, ਸੰਕਰਾ ਨੰਦ ਮਹਾਰਾਜ, ਸੰਕਰਾ ਨੰਦ ਬਾਬਾ ਫਰਾਰ। ਸੰਕਰਾ ਨੰਦ ਬਾਬਾ ਕੌਣ ਹੈ ਇਹ? ਇੱਕ ਲੇਡੀਜ਼ ਨਾਲ ਇਹਦੀ ਅਸ਼ਲੀਲ ਵੀਡੀਓ ਵਾਇਰਲ ਹੋ ਗਈ ਇਹਦੇ ਡੇਰੇ ਦੇ ਵਿੱਚ, ਤੇ ਕੋਲੇ ਧਾਰਮਿਕ ਗ੍ਰੰਥ ਵੀ ਹੋਊਗਾ ਜਿਹੜੇ ਕਮਰੇ ਵਿੱਚ ਇਹੋ ਜਿਹਾ ਗੰਦ ਪਾਉਂਦਾ ਸੀ। ਤੇ ਹੁਣ ਜਿਹੜਾ ਵੀ ਯੋਧਾ ਹੈਗਾ ਪੰਜਾਬ ਦਾ ਵੀ ਅਸੀਂ ਅਸ਼ਲੀਲਤਾ ਖਤਮ ਕਰਨੀ ਹੈ, ਉਹਨੂੰ ਬੇਨਤੀ ਹੈ ਜੀ, ਉਹਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਆਹ ਅਸ਼ਲੀਲਤਾ ਉਦੋਂ ਜ਼ਿਆਦਾ ਹੈ, ਮਾਰੋ ਕੌਣ ਮਾਰੂਗਾ? ਚਲੋ ਬਾਕੀ ਗੱਲਾਂ ਛੱਡੋ, ਪੋਸਟ ਪਾ ਕੇ ਦਿਖਾਓ ਕੋਈ ਇਹਦੇ ਖਿਲਾਫ, ਇੱਕ ਵੀ ਬੰਦਾ ਪੋਸਟ ਪਾ ਦਿਓ ਵੀ ਮੈਂ ਜ਼ਿੰਮੇਵਾਰੀ ਲੈਣਾ, ਪਾਓ ਪੋਸਟ। ਪਤਾ ਹੈ ਵੀ ਜਦੋਂ ਪੋਸਟ ਪੈ ਗਈ, ਅਗਲੇ ਕੋਲੇ ਸੋਰਸ ਬਹੁਤ ਵੱਡੇ ਨੇ, ਮਿੰਟਾਂ ਸਕਿੰਟਾਂ ਵਿੱਚ ਚੱਕ ਲੈਣਾ ਸਣੇ ਫੋਨ, ਫਿਰ ਪਤਾ ਨਹੀਂ ਜੁੱਤੀਆਂ ਕਿੱਥੇ ਵਰਨਗੀਆਂ, ਨਾਲੇ ਵਾਲੇ ਦੁਬਾਰੇ ਮਾਫੀ ਮੰਗਾਉਣਗੇ ਵੀ ਕਹਿ ਜੈ ਸ਼੍ਰੀ ਰਾਮ, ਕਹਿ ਜੈ ਸ਼੍ਰੀ ਰਾਮ। ਪਤਾ ਹੈ, ਬੋਲੋ ਹੁਣ, ਮੈਂ ਤਾਂ ਕਹਿਤਾ ਵੀ ਇਹ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਬਾਬਾ। ਕੌਣ ਹੈ ਇਹ? ਸੰਕਰਾ ਨੰਦ। ਲੁਧਿਆਣੇ ਦੇ ਡੇਰੇ ਵਿੱਚ ਇਹਨੇ ਅਸ਼ਲੀਲ ਹਰਕਤ ਕੀਤੀ ਹੈ, ਵੀਡੀਓ ਵਾਇਰਲ ਹੋ ਗਈ। ਕੋਈ ਸੂਰਮਾ ਹੈਗਾ? ਮੈਨੂੰ ਫੋਨ ਕਰ ਦਿਓ ਵੀ ਗਿਆਨੀ ਜੀ ਮੈਂ ਕਰੂੰ ਇਹ ਕੰਮ, ਮੈਨੂੰ ਫੋਨ ਕਰਕੇ ਦੱਸ ਦਿਓ ਕੋਈ ਸੂਰਮਾ ਹੈਗਾ, ਔਰ ਮੈਂ ਬਾਅਦ ਵਿੱਚ ਬੱਲੇ ਬੱਲੇ ਵੀ ਕਰੂੰ। ਉਹ ਜਿਵੇਂ ਭਿੰਡਰਾਂ ਵਾਲੇ ਨੇ ਫੁਕਰੀ ਮਾਰੀ ਸੀ ਨਾ ਕਿ ਜਿਹੜਾ ਨਿਰੰਕਾਰੀ ਨੂੰ ਮਾਰੂਗਾ ਅਸੀਂ ਉਹਨੂੰ ਸੋਨੇ ਨਾਲ ਤੋਲਾਂਗੇ, ਉਦਾਂ ਕਰ ਦਿਆਂਗੇ ਇੰਤਜ਼ਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।